ਸੋ ਤਸਵੀਰਾਂ ਲੱਡੂਆਂ ਦੇ ਫੱਕੇ ਮਾਰਨ ਦੀਆਂ। ਦੋਸਤੋ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਅਨਾਜ ਮੰਡੀ ਭਵਾਨੀਗੜ੍ਹ ਵਿਖੇ, ਜਿੱਥੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਕਿਉਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਬਾਸਮਤੀ ਦੀਆਂ ਢੇਰੀਆਂ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਪਹੁੰਚ ਗਈਆਂ ਨੇ ਤੇ ਪਹਿਲੀ ਬੋਲੀ ਅੱਜ ਲਵਾਈ ਜਾ ਰਹੀ ਹੈ। ਉਚੇਚੇ ਤੌਰ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਜੱਗਾ ਝਨੇੜੀ ਅਤੇ ਅਨਾਜ ਮੰਡੀ ਭਵਾਨੀਗੜ੍ਹ ਦੇ ਪ੍ਰਧਾਨ ਪ੍ਰਦੀਪ ਮਿੱਤਲ ਮੌਕੇ ਤੇ ਮੌਜੂਦ ਨੇ। ਢੇਰੀ ਤੁਹਾਡੇ ਸਾਹਮਣੇ ਹੈ ਤੇ ਬੋਲੀ ਵੀ ਤੁਹਾਡੇ ਸਾਹਮਣੇ ਲੱਗ ਰਹੀ ਹੈ। ਬੱਤੀ ਸੌ ਸੱਠ ਰੁਪਏ ਕੁਇੰਟਲ ਨੂੰ ਇਹ ਬੋਲੀ ਲੱਗੀ ਹੈ ਤੇ ਕਿਸਾਨ ਵੀ ਖੁਸ਼ ਨੇ, ਆੜ੍ਹਤੀ ਭਾਈਚਾਰਾ ਵੀ ਖੁਸ਼ ਹੈ, ਉੱਥੇ ਲੇਬਰ ਵੀ ਖੁਸ਼ ਹੈ, ਕਿਉਂਕਿ ਅੱਜ ਦਾ ਜਿਹੜਾ ਦਿਹਾੜਾ ਹੈ ਉਹ ਸ਼ੁਭ ਦਿਹਾੜਾ ਹੈ ਤੇ ਮੰਦਰਾਂ ਦੇ ਵਿੱਚ ਵੀ ਰੌਣਕਾਂ ਨੇ, ਪੂਜਾ ਅਰਚਨਾ ਕੀਤੀ ਜਾ ਰਹੀ ਹੈ ਤੇ ਇੱਕ ਤਰ੍ਹਾਂ ਦਾ ਨਵਾਂ ਸਾਲ ਹੈ ਜਿਹੜਾ ਇਹ ਸ਼ੁਰੂ ਹੋ ਗਿਆ, ਕਿਉਂਕਿ ਜਿਹੜੇ ਤਿਉਹਾਰ ਨੇ ਇਹ ਸ਼ੁਰੂ ਹੋ ਚੁੱਕੇ ਨੇ। ਸੋ ਤੁਹਾਨੂੰ ਅਨਾਜ ਮੰਡੀ ਭਵਾਨੀਗੜ੍ਹ ਵਿਖੇ ਲੈ ਚੱਲਦੇ ਹਾਂ, ਪਹਿਲਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਬੋਲੀ ਹੁੰਦੀ ਹੈ ਤੇ ਉਸ ਤੋਂ ਬਾਅਦ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਦਸ, ਵੀਹ, ਤੀਹ ਰੁਪਏ, ਚਾਲੀ, ਪੰਜਾਹ ਰੁਪਏ ਜੀ। ਹਾਂਜੀ, ਸੱਠ ਰੁਪਏ, ਸੱਤਰ, ਅੱਸੀ, ਨੱਬੇ ਰੁਪਏ, ਇਕੱਤੀ ਸੌ ਰੁਪਏ ਜੀ। ਹਾਂਜੀ, ਦਸ ਰੁਪਏ, ਵੀਹ, ਤੀਹ, ਚਾਲੀ, ਹਾਂਜੀ, ਇਕੱਤੀ ਚਾਲੀ ਰੁਪਏ ਜੀ। ਹਾਂਜੀ, ਪੰਜਾਹ ਰੁਪਏ ਜੀ, ਸਾਢੇ ਇਕੱਤੀ ਸੌ ਰੁਪਏ, ਸੱਠ ਰੁਪਏ ਜੀ। ਹਾਂਜੀ, ਸੱਤਰ ਜੀ, ਅੱਸੀ ਰੁਪਏ ਜੀ, ਨੱਬੇ, ਬੱਤੀ ਸੌ ਰੁਪਏ ਜੀ, ਦਸ ਰੁਪਏ, ਵੀਹ, ਤੀਹ ਰੁਪਏ, ਚਾਲੀ, ਪੰਜਾਹ, ਸੱਠ ਰੁਪਏ ਜੀ। ਹਾਂਜੀ, ਬੱਤੀ ਸੌ ਸੱਠ ਰੁਪਏ, ਬੱਤੀ ਸੱਠ ਦੋ, ਬੱਤੀ ਸੱਠ ਤਿੰਨ ਜੀ, ਜੈਂਬੇ ਜੀ।
ਕੀ ਨਾਮ ਹੈ ਬਾਪੂ ਜੀ?
ਮੇਰਾ ਨਾਮ ਹਰਚੰਦ ਸਿੰਘ ਹੈ ਜੀ, ਪਿੰਡ ਕਪਿਆਲ, ਪਿੰਡ ਕਪਿਆਲ।
ਅ, ਬਾਪੂ ਜੀ, ਅੱਜ ਪਹਿਲੀ ਫਸਲ ਦੀ ਬੋਲੀ ਲੱਗੀ ਹੈ, ਤੁਹਾਡੀ ਅ, ਜਿਹੜੀ ਫਸਲ ਸੀ ਕਿੰਨਾ ਰੇਟ ਲੱਗਿਆ?
ਬਹੁਤ ਵਧੀਆ ਰੇਟ ਲਾਇਆ ਜੀ, ਸੰਗਤ ਨੇ ਇਕੱਠੀ ਹੋ ਕੇ ਬਹੁਤ ਵਧੀਆ ਕੰਮ ਕੀਤਾ ਹੈ। ਪੂਰੇ ਜੀਰੀ ਮੱਲੋ ਮੱਲੀ ਵਾਧਾ ਹੋਊਗੀ। ਬਹੁਤ ਵਧੀਆ ਕੰਮ ਕਰਿਆ ਜੀ ਇਹ ਸਾਰੇ ਨਗਰ ਕੌਂਸਲ ਮੰਡੀ ਨੇ, ਬਹੁਤ ਵਧੀਆ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਰੇਟ ਲਾਇਆ।
ਵਧੀਆ ਰੇਟ ਮਿਲਿਆ ਐਤਕੀ? ਠੀਕ ਹੈ। ਕਿੰਨਾ ਰੇਟ ਲੱਗਿਆ?
ਇਹ ਲੱਗੇ ਜੀ ਬੱਤੀ ਸੌ ਸੱਠ ਰੁਪਏ।
ਤਾਂ ਖੁਸ਼ ਹੋ?
ਖੁਸ਼ ਹਾਂ ਜੀ ਪੂਰੇ।
ਮੰਡੀ ਦੇ ਵਿੱਚ ਆੜ੍ਹਤੀ ਭਾਈਚਾਰੇ ਵੱਲੋਂ ਅੱਜ ਬੋਲੀ ਕਰਵਾਈ ਗਈ ਹੈ ਤੇ ਜਿਹੜੀ ਢੇਰੀ ਹੈ ਕਪਿਆਲ ਪਿੰਡ ਦੇ ਜ਼ਿਮੀਂਦਾਰ ਦੀ ਹੈ, ਪੰਦਰਾਂ ਸੌ ਨੌ ਜੀਰੀ ਹੈ ਜੋ, ਜਿਹਦਾ ਰੇਟ ਅੱਜ ਬੱਤੀ ਸੌ ਸੱਠ ਰੁਪਏ ਪੂਰਾ ਵਧੀਆ ਰੇਟ ਲੱਗਿਆ ਹੈ।
ਅਹ ਤਾਂ ਕਿਸ ਤਰੀਕੇ ਦੇਖਦੇ ਹੋ ਜਿਹੜੀ ਫਸਲ ਇਸ ਵਾਰ ਆ ਰਹੀ ਹੈ ਤਾਂ ਕਿੰਨੀ ਕੁ ਵਧੀਆ ਜਿਹੜੀ ਆ ਰਹੀ ਹੈ?
ਦੇਖੋ, ਵਧੀਆ ਆਵੇਗੀ ਮੰਡੀ ਦੇ ਵਿੱਚ, ਪੂਰੀ ਸਾਨੂੰ ਆਸ ਹੈ ਵੀ ਵੱਧ ਤੋਂ ਵੱਧ ਉਰੇ ਆਪਦੀ ਮੰਡੀ ਦੇ ਵਿੱਚ ਆਵੇ, ਕਿ ਨਾ ਕਿ ਬਾਹਰ ਕਿਸੇ ਹੋਰ ਮੰਡੀ ਤੇ ਜਾਣਾ ਪਵੇ।
ਕਿਸਾਨ ਭਰਾਵਾਂ ਨੂੰ ਕੀ ਬੇ ਅਪੀਲ ਕਰਨਾ ਚਾਹੋਗੇ?
ਕਿਸਾਨ ਭਰਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜੀਰੀ ਬਾਹਰ ਨਹੀਂ ਲੈ ਕੇ ਜਾਣ, ਵੀ ਉਰੇ ਇੱਥੇ ਪਹੁੰਚਦੀ ਕਰਨ ਜੀਰੀ ਤੇ ਵਧੀਆ ਰੇਟ ਦੇਵਾਂਗੇ।
ਦੇਖੋ, ਬੜਾ ਚੰਗਾ ਲੱਗ ਰਿਹਾ ਜੀ। ਅੱਜ ਸਾਡੇ ਭਵਾਨੀਗੜ੍ਹ ਮੰਡੀ 'ਚ ਬਾਸਮਤੀ ਜੀਰੀ ਆਈ ਹੈ ਪਹਿਲੇ ਦਿਨ ਤੇ ਉਹਦੀ ਖਰੀਦ ਸ਼ੁਰੂ ਕਰਾਈ ਹੈ। ਨਾਲ ਸਾਡੇ ਚੇਅਰਮੈਨ ਸਾਹਿਬ ਨੇ, ਸਾਡੇ ਐਸੋਸੀਏਸ਼ਨ ਦੇ ਮੈਂਬਰ ਟਿੰਕੂ ਜੀ ਨੇ, ਤੇ ਇਹਨਾਂ ਦੀ ਦੁਕਾਨ ਤੇ ਅੱਜ ਪਰਚੇਜ ਸ਼ੁਰੂ ਹੋਈ ਹੈ, ਕਿਉਂਕਿ ਕਿਸਾਨਾਂ ਨੂੰ ਪਹਿਲਾਂ ਬਾਹਰ ਜਾਣਾ ਪੈਂਦਾ ਸੀ ਤੇ ਹੁਣ ਤਿੰਨ ਚਾਰ ਸਾਲਾਂ ਤੋਂ ਅਸੀਂ ਲਗਾਤਾਰ ਹਰ ਸਾਲ ਬਾਸਮਤੀ ਦੀ ਜੋ ਪਰਚੇਜ ਹੈ ਭਵਾਨੀਗੜ੍ਹ ਦੀ ਮੰਡੀ ਸ਼ੁਰੂ ਹੋਈ ਹੈ। ਇਸ ਕਰਕੇ ਸਾਰੇ ਆੜ੍ਹਤੀ ਸਾਹਿਬਾਨ ਖੁਸ਼ ਨੇ, ਕਿਸਾਨ ਭਰਾ ਖੁਸ਼ ਨੇ, ਲੇਬਰ ਵਾਲੇ ਖੁਸ਼ ਨੇ, ਸਾਰਿਆਂ ਨੂੰ ਆਪਣੀ ਆਪਣੀ ਜਗ੍ਹਾ ਤੇ ਜਿਹੜਾ ਕੰਮ ਮਿਲਦਾ ਜਾਂ ਪਰਚੇਜ ਸ਼ੁਰੂ ਹੁੰਦੀ।
ਅਹ ਪ੍ਰਧਾਨ ਜੀ, ਅਸੀਂ ਵੀ ਗੱਲ ਕੀਤੀ ਹੈ, ਕਹਿੰਦੇ ਹੋਰਾਂ ਮੰਡੀਆਂ ਨਾਲੋਂ ਜਿਹੜਾ ਇਸ ਵਾਰ ਰੇਟ ਵੀ ਵਧੀਆ ਮਿਲਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਗੱਲ ਇਹ ਹੈ, ਸਾਡੀ ਕੋਸ਼ਿਸ਼ ਬਹੁਤ ਹੈ ਵੀ ਸਾਡੀ ਮੰਡੀ 'ਚ ਕੰਮ ਚੱਲੇ, ਹਨਾ। ਆਲੇ ਦੁਆਲੇ ਮੰਡੀਆਂ 'ਚ ਖਰੀਦਦਾਰ ਜ਼ਿਆਦਾ ਹੁੰਦੇ ਨੇ, ਲੇਕਿਨ ਇੱਥੇ ਵੀ ਦੋ ਖਰੀਦਦਾਰ ਸਾਡੇ ਲੋਕਲ ਨੇ, ਸੱਤ ਅੱਠ ਬਾਹਰੋਂ ਆਉਂਦੇ ਨੇ, ਤੇ ਉਹਨਾਂ ਨੂੰ ਅਸੀਂ ਇਹੀ ਅਪੀਲ ਕੀਤੀ ਹੈ ਵੀ ਇਸ- ਅਸੀਂ ਤੁਹਾਨੂੰ ਪੂਰਨ ਸਹਿਯੋਗ ਦੇਵਾਂਗੇ ਹਰ ਤਰ੍ਹਾਂ ਦਾ, ਤੇ ਬਾਕੀ ਮੰਡੀਆਂ ਨਾਲੋਂ ਜੇ ਤੁਸੀਂ ਵੀਹ ਤੀਹ ਰੁਪਏ ਸਾਡੇ ਉਰੇ ਵੱਧ ਵਿੱਚੋਂ ਅਹ, ਖਰੀਦੋਗੇ ਤਾਂ ਉਹਦੇ ਨਾਲ ਸਾਡੀ ਉਰੇ ਆਮਦਨ ਜਿਹੜੀ ਜੀਰੀ ਦੀ ਉਹ ਵਧੂ।
ਠੀਕ ਹੈ, ਅਹ ਕਿਸਾਨ ਵੀਰਾਂ ਨੂੰ ਕੀ ਅਪੀਲ ਕਰਨਾ?
ਬਸ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ, ਸਾਡੇ ਇਲਾਕੇ ਦੇ ਜੋ ਕਿਸਾਨ ਵੀਰ ਨੇ, ਵੱਧ ਤੋਂ ਵੱਧ ਜੀਰੀ ਲੈ ਕੇ ਆਉਣ ਇੱਥੇ ਤੇ ਅਹ, ਸੁੱਕੀ ਲੈ ਕੇ ਆਉਣ, ਤੇ ਉਹਦੇ ਨਾਲ ਰੇਟ ਵੀ ਵਧੀਆ ਮਿਲੂਗਾ ਤੇ ਆਪਣੀ ਮੰਡੀ ਕਾਮਯਾਬ ਹੋਊਗੀ। ਜਿੰਨੀ ਜ਼ਿਆ- ਜ਼ਿਆਦਾ ਜੀਰੀ ਦੀ ਆਮਦ ਹੋਊਗੀ, ਜ਼ਿਆਦਾ ਲੈ ਕੇ ਆਉਣਗੇ, ਉਨੀ ਪਰਚੇਜ਼ਰ ਵੱਧਦਾ ਹੁੰਦਾ।